ਧਾਰਨਾ ਧਾਰੀ ਜਦੋਂ ਮੰਨ ਦੀ ਧਾਰਨਾ ਧਾਰੀ ਸੱਚੇ ਪਾਤਸ਼ਾਹ ਤੇਰੇ ਘਰੋਂ ਘਰੋਂ ਲੱਗ ਗਏ ਔਰ ਉਹ ਜਿਹੜੀ ਸੇਵਾ ਕਰ।
ਇਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰੀਏ, ਇਹਦੇ ਚੰਗੇ ਪਾਸੇ ਲਾਈਏ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦਰਸ਼ਕ ਵੀਰੋ, ਅੱਜ ਤੁਹਾਨੂੰ ਲੈ ਆਏ ਹਾਂ ਪਿੰਡ ਨਾਗੋਕੀ ਦੇ ਵਿੱਚ, ਜਿੱਥੇ ਕਿ ਗੁਰਮਤਿ ਸਮਾਗਮ ਚੱਲ ਰਿਹਾ। ਔਰ ਫਸਟ ਤੁਸੀਂ ਦੇਖੋਗੇ ਨਾ, ਜਦੋਂ ਗੇਟ ਵੜਦੇ ਤਾਂ ਜਿਹੜੇ ਸਾਡੇ ਸੇਵਾਦਾਰ ਭਰਾ ਹੈ, ਉਹਨਾਂ ਦੇ ਵੱਲੋਂ ਜੋ ਜੋੜਾ ਘਰ ਯਾਨੀ ਕਿ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ ਸੰਗਤਾਂ ਦੇ ਜੋੜੇ ਜਮ੍ਹਾਂ ਕੀਤੇ ਜਾਂਦੇ ਹੈ। ਬਕਾਇਦਾ ਬਹੁਤ ਹੀ ਵਧੀਆ ਤਰੀਕੇ ਨਾਲ ਨੌਜਵਾਨਾਂ ਨੇ ਪ੍ਰਬੰਧ ਕੀਤਾ। ਤੇ ਗੱਲ ਇਕੱਠ ਦੀ ਕਰੀਏ ਤਾਂ ਇਸ ਵਾਰ ਬਹੁਤ ਜ਼ਿਆਦਾ ਇਕੱਠ ਸੀ ਸੰਗਤਾਂ ਦਾ ਦੇਖਣ ਨੂੰ ਮਿਲਿਆ। ਤੇ ਦਿਖਾਉਂਦੇ ਤੁਹਾਨੂੰ ਅੰਦਰ ਦਾ ਸਾਰਾ ਜੋ ਸਮਾਗਮ ਦਾ ਜੋ ਸੀਨ ਹੈ ਉਹ ਸਾਰਾ, ਤੇ ਗੱਲਬਾਤ ਵੀ ਕਰਾਂਗੇ। ਤੇ ਇੱਥੇ ਬੈਠੇ ਨੇ, ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ। ਤੇ ਇਹ ਨੇ ਜੀ ਪਰਮਜੀਤ ਸਿੰਘ ਜੀ ਤੇ ਸਰਦਾਰ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਦੀ ਡਿਊਟੀ ਯਾਨੀ ਕਿ ਪਿੰਡ ਦੇ ਵਿੱਚੋਂ ਜੋ ਦਾਨ ਸਾਜਨ ਸੱਜਣ ਦਾਨ ਦੇ ਰਹੇ ਉਹਨਾਂ ਤੇ ਲਾਈ ਗਈ ਹੈ। ਬਹੁਤ ਹੀ ਵਧੀਆ ਡਿਊਟੀ ਹੈ। ਤੇ ਇਹ ਸਾਡੇ ਜੋ ਨਗਰ ਖੇੜੇ ਦੀ ਨੌਜਵਾਨ ਸਾਥੀ ਹੈ ਜੋ ਸੇਵਾ ਕਰ ਰਹੇ ਹੈ, ਸੇਵਾ ਨਿਭਾ ਰਹੇ ਹੈ। ਤੇ ਲੰਗਰਾਂ ਦਾ ਵੀ ਪ੍ਰਬੰਧ ਕੀਤਾ ਗਿਆ। ਤੇ ਇਹਦੇ ਨਾਲ ਹੀ ਅਸੀਂ ਗੱਲ ਕਰੀਏ ਤਾਂ ਮੈਡੀਕਲ ਕੈਂਪ ਵੀ ਬਹੁਤ ਵਧੀਆ ਯਾਨੀ ਕਿ ਗੁਰੂ ਪ੍ਰਤਾਪ ਸਿੰਘ ਜੋ ਹਸਪੀਟਲ ਸਿਰਸਾ ਹੈ ਉਹਦੇ ਵੱਲੋਂ ਲਾਇਆ ਗਿਆ। ਤੇ ਜਿਹੜੇ ਇੱਛੁਕ ਲੋਕ ਸੀ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਤੇ ਅਗਰ ਸੰਗਤ ਦੇ ਪੰਡਾਲ ਦੀ ਗੱਲ ਕਰੀਏ ਤਾਂ ਪੂਰਨ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਬੀਬੀਆਂ ਦੀ ਜਿਹੜੀ ਹਾਜ਼ਰੀ ਹੈ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਸੀਗੀ, ਯਾਨੀ ਕਿ ਦੂਰੋਂ ਨੇੜੇ ਪਿੰਡਾਂ ਦੇ ਵਿੱਚੋਂ ਸਮਾਗਮ ਦੇ ਵਿੱਚ ਸ਼ਬਦ kirtan ਦਾ ਜੋ ਆਨੰਦ ਲੈਣ ਲਈ, ਸ਼ਬਦ kirtan ਸੁਣਨ ਦੇ ਖਾਤਰ ਜੋ ਬੀਬੀਆਂ ਪਹੁੰਚੀਆਂ। ਤੇ ਇਹ ਜੋ ਸਮਾਗਮ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਚਰਚਾ ਦੱਸ ਦਿਆਂ ਕਿ ਜੋ ਇਹ ਸਮਾਗਮ ਕੀਤਾ ਜਾਂਦਾ ਹੈ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਕੀਤਾ ਜਾਂਦਾ ਹੈ, ਯਾਨੀ ਕਿ ਮਹਾਨ ਗੁਰਮਤਿ ਸਮਾਗਮ ਹਰ ਸਾਲ ਹੁੰਦਾ। ਤੇ ਇੱਥੇ ਯਾਨੀ ਕਿ ਅਗਰ ਗੱਲ ਕਰੀਏ ਤਾਂ ਜਿਹੜੇ ਮਹਾਨ ਪ੍ਰਚਾਰਕ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲਾ, ਉਹਨਾਂ ਨੇ ਵੀ ਆਪਣੀ ਹਾਜ਼ਰੀ ਭਰਵਾਈ। ਤੇ Bhai jasveer singh sirsa, ਉਹਨਾਂ ਨੇ ਹਾਜ਼ਰੀ ਭਰਾਈ। ਬਾਬਾ ਅਜੀਤ ਸਿੰਘ ਜੀ ਰੁਘੂਆਣਾ। ਤੇ ਅਗਰ ਮੁੱਖ ਸੇਵਾਦਾਰ ਦੀ ਗੱਲ ਕਰੀਏ ਤਾਂ ਬਾਬਾ ਸਾਧੂ ਸਿੰਘ ਜੀ ਜੋ ਕਿ ਇਸ ਗੁਰਦੁਆਰੇ ਦੇ ਮੁੱਖ ਸੇਵਾਦਾਰ ਹੈ, ਤੇ ਪ੍ਰਧਾਨ ਛੋਟਾ ਸਿੰਘ ਜੀ। ਤੇ ਕਮੇਟੀ ਦੇ ਯਾਨੀ ਕਿ ਅਗਰ ਗੱਲ ਕਰੀਏ ਗੁਰਦੁਆਰਾ ਕਮੇਟੀ ਦੀ ਤਰਫੋਂ ਜੋ ਪ੍ਰਧਾਨ ਨੇ ਸਰਦਾਰ ਸੁਰਜੀਤ ਸਿੰਘ ਜੀ, ਉਹਨਾਂ ਨੇ ਵੀ ਇੱਥੇ ਆਪਣੀ ਜੋ ਸੇਵਾ ਹੈ ਉਹ ਖੂਬ ਨਿਭਾਈ ਹੈ। ਤੇ ਸਾਹਮਣੇ ਤੁਸੀਂ ਜੋ ਦੇਖ ਰਹੇ ਹੋ ਕਿ ਜੋ ਢਾਡੀ ਜਥਾ ਪ੍ਰਚਾਰਕ ਨੇ ਉਹ ਆਪਦਾ ਪ੍ਰਚਾਰ ਕਰ ਰਹੇ ਨੇ। ਤੇ ਆਓ ਤੁਹਾਨੂੰ ਜੋ ਸ਼ਬਦ kirtan ਹੈ, ਜੋ ਢਾਡੀ ਜਥਾ ਹੈ, ਉਹਨਾਂ ਦਾ ਸੁਣਾਈਏ ਪ੍ਰਚਾਰ।
ਫਿਰ।
ਕਹਿੰਦਾ ਪੌਣ ਪਲੀਤ ਹੋ ਗਈ, ਪੌਣ ਕੈਸੇ ਸੁੱਚੀ ਹੋਈ? ਕਬੀਰ ਕਹਿੰਦਾ, ਪੰਡਤ ਕਹਿਣ ਲੱਗਿਆ, ਕਹਿੰਦਾ ਪੌਣ ਤਾਂ ਫਿਰ ਉਦੋਂ ਸੁੱਚੀ ਹੁੰਦੀ ਏ, ਆ ਗੁਰਮੁਖ ਪਿਆਰੇ ਬੈਠੇ ਐ, ਆ ਗੁਰਮੁਖ ਪਿਆਰੇ ਬੈਠੇ ਆ ਨਾਮ ਜਪਣ ਵਾਲੇ, ਉਹਨਾਂ ਦੇ ਚਰਨਾਂ ਦੇ ਨਾਲ ਦੀ ਛੋਹ ਕੇ ਲੰਘਦੀ ਹੈ ਨਾ, ਫਿਰ ਪੌਣ ਸੁੱਚੀ ਹੋ ਜਾਂਦੀ ਹੈ। ਕਬੀਰ ਸਾਹਿਬ ਕਹਿੰਦਾ ਫਿਰ ਪੌਣ ਸੁੱਚੀ ਹੋ ਗਈ, ਫਿਰ ਗੁਰਮੁਖ ਪਿਆਰੇ ਸੰਤ ਮਹਾਤਮਾ ਪਲੀਤ ਹੋ ਗਏ, ਉਹ ਕਿਵੇਂ ਸੁੱਚੇ ਹੋਏ? ਉਹ ਕਿਵੇਂ ਸੁੱਚੇ ਹੋਏ? ਕਹਿੰਦਾ ਕਹਿੰਦਾ ਫਿਰ ਉਹ ਤਾਂ ਪੰਡਤਾਂ ਦਾ ਉਦੋਂ ਸੁੱਚੇ ਹੁੰਦੇ ਜਦੋਂ ਬਹਿ ਕੇ ਆਰਾਮ ਨਾਲ ਧਿਆਨ ਨਾਲ ਆਪਦਾ ਸੁਰਤ ਸ਼ਬਦ ਦਾ ਮੇਲ ਕਰਕੇ ਤੇ ਰਾਮ ਰਾਮ ਵਾਹਿਗੁਰੂ ਰਾਮ ਰਾਮ ਦਾ ਜਾਪ ਕਰਦੇ ਆ, ਉਦੋਂ ਉਹ ਸੁੱਚੇ ਹੋ ਜਾਂਦੇ ਆ। ਫਿਰ ਕਬੀਰ ਕਹਿੰਦਾ ਉਹ ਗੱਲ ਇੱਥੋਂ ਤੱਕ, ਫਿਰ ਮੈਂ ਵੀ ਤੈਨੂੰ ਰਾਮ ਰਾਮ ਹੀ ਬੁਲਾਇਆ ਸੀ, ਮੈਂ ਕੀ ਤੇਰੇ ਡਾਂਗ ਮਾਰੀ ਸੀ? ਤੇ ਫਿਰ ਇੱਥੋਂ ਤੱਕ ਜਾ ਕੇ ਗੱਲ ਫੇਰ ਕਹਿੰਦਾ ਉਹ ਸੁੱਚੇ ਹੁੰਦੇ ਆ। ਧੰਨਵਾਦ ਸਾਡੇ ਗੁਰਮੁਖ ਪਿਆਰੇ ਜੋ ਵੀ ਅੱਜ ਗੁਰੂ ਘਰਾਂ ਦੇ ਵਿੱਚੋਂ ਬਹੁਤ ਹੀ ਸ਼ਖਸੀਅਤਾਂ ਪਹੁੰਚੀਆਂ, ਧੰਨਵਾਦ ਸਾਡੇ ਬਹੁਤ ਹੀ ਸਤਿਕਾਰ ਦੇ ਜੋ ਸੰਤ ਗੁਰਮੀਤ ਸਿੰਘ ਜੀ।
ਲੀਣਾ ਭਰਪੂਰ ਲੀਣਾ, ਦਰਸ਼ਨ ਕਰਨਾ, ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਦਰਸ਼ਨ ਕਰਨਾ, ਦਰਸ਼ਨ ਕਰਨਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਹਾਸਲ ਕਰੀਏ। ਸਾਧ ਸੰਗਤ, ਜਦੋਂ ਕਿਤੇ ਛੇ ਮਹੀਨੇ ਗੁਜ਼ਰ ਗਏ, ਨਾ ਕੋਈ ਉਧਰ ਜਿੱਤ ਹੁੰਦੀ ਹੈ, ਨਾ ਕੋਈ ਉਧਰ ਜਿੱਤ ਹੁੰਦੀ ਹੈ। ਪਹਾੜੀ ਰਾਜੇ ਵੀ ਸਾਧ ਸੰਗਤ ਪੱਬਾ ਭਾਰ ਹੋ ਕੇ guru gobind singh ਮਹਾਰਾਜ ਦੇ ਸਿੱਖਾਂ ਦੇ ਜੰਗ ਕਰਦੇ ਨੇ। ਇਹ ਤਾਂ guru gobind singh ਮਹਾਰਾਜ ਵੀ, ਉਹਨਾਂ ਦੇ ਸਿੰਘ ਵੀ ਸਾਧ ਸੰਗਤ ਤੜਕੇ ਉੱਠ ਕੇ ਖੰਡੇ ਫੜ ਕੇ ਖੰਡੇ ਖੜਕਾਉਂਦੇ ਨੇ। ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਜਿਹਦੀ ਚੱਲੀ ਨਾ ਵੱਡਿਆਂ ਦੀ ਰੀਤ ਹੋਵੇ, ਉਹਨੇ ਜੰਗ ਦੇ ਵਿੱਚ ਲਲਕਾਰਨਾ ਕੀ।
ਵਾਹ।
ਜਿਹਦੀ ਚੱਲੀ ਨਾ ਵੱਡਿਆਂ ਦੀ ਰੀਤ ਹੋਵੇ, ਉਹਨੇ ਜੰਗ ਦੇ ਵਿੱਚ ਉਹ ਜਿਹੜਾ ਸੂਮ ਨਾ ਦਾਲ ਵਿੱਚ ਲੂਣ ਪਾਵੇ, ਉਹਨੇ ਕਰਨੀ ਦਾ ਸਾਰਨਾ ਕੀ।
ਲਲਕਾਰਨਾ ਕੀ। ਵਾਹ ਜੀ ਵਾਹ।
ਸਮਾਗਮ ਦੇ ਦੌਰਾਨ ਅਗਰ ਲੰਗਰਾਂ ਦੀ ਗੱਲ ਕਰੀਏ ਤਾਂ ਜਿਹੜੇ ਪ੍ਰਬੰਧਾਂ ਦੀ ਗੱਲ ਕਰੀਏ ਨਾ, ਬਹੁਤ ਵੱਡੇ ਲੈਵਲ ਦੇ ਉੱਤੇ ਪ੍ਰਬੰਧ ਕੀਤੇ ਗਏ ਸੀਗੇ ਤਮਾਮ ਨਗਰ ਦੇ ਵੱਲੋਂ। ਅਤੇ ਇਹ ਸਨ ਜੀ ਸਰਦਾਰ ਅਮਰਜੀਤ ਸਿੰਘ ਜੀ ਮਾਖਾ, ਜਿਨ੍ਹਾਂ ਦੀ ਡਿਊਟੀ ਖਾਸ ਕਰਕੇ ਚਾਹ ਦੇ ਲੰਗਰ 'ਤੇ ਲੱਗੀ ਹੋਈ ਸੀਗੀ। ਬਹੁਤ ਹੀ, ਕਿਉਂਕਿ ਅੱਜ ਮੌਸਮ ਦੀ ਗੱਲ ਕਰੀਏ ਤਾਂ ਬਹੁਤ ਠੰਡਾ ਮੌਸਮ ਸੀ। ਜੋ ਚਾਹ ਦੀ ਲੰਗਰ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਲੈਵਲ ਦੇ ਉੱਤੇ ਚਾਹ ਹੈ ਜਿਹੜੀ ਉਹ ਸੰਗਤਾਂ ਨੇ ਗ੍ਰਹਿਣ ਕੀਤੀ ਅਤੇ ਮੰਨ ਲਓ ਸੰਗਤਾਂ ਨੇ ਜਿਹੜਾ ਚਾਹ ਸੀ ਉਹਦਾ ਆਨੰਦ ਮਾਣਿਆ। ਅਤੇ ਨਾਲ ਦੀ ਨਾਲ ਜਿਹੜੀਆਂ ਭੈਣਾਂ ਹੈ ਸਾਡੀਆਂ, ਉਹਨਾਂ ਨੇ ਲੰਗਰ ਪ੍ਰਸ਼ਾਦੇ ਬਣਾਉਣ ਦੇ ਵਿੱਚ ਬਹੁਤ ਵੱਡੀ ਸੇਵਾ ਨਿਭਾਈ ਹੈ। ਸਾਰਾ ਦਿਨ, ਯਾਨੀ ਕਿ ਸਵੇਰੇ ਲੈ ਕੇ ਅਗਰ ਗੱਲ ਕਰੀਏ ਤਾਂ ਸਵੇਰੇ ਅੱਠ ਵਜੇ ਤੋਂ ਲੰਗਰ ਸਟਾਰਟ ਹੋ ਗਿਆ ਸੀਗਾ ਅਤੇ ਸ਼ਾਮ ਦੇ ਲਗਭਗ ਪੰਜ ਵਜੇ ਤੱਕ ਲੰਗਰ ਚੱਲਿਆ। ਸੰਗਤਾਂ ਦਾ ਇਕੱਠ ਸੀ, ਬਹੁਤ ਵੱਡੇ ਲੈਵਲ 'ਤੇ ਇਕੱਠ ਸੀਗਾ। ਅਤੇ ਪਰ ਭੈਣਾਂ ਦੀ ਸੇਵਾ ਜਿਹੜੀ ਇਸ ਠੰਡ ਦੇ ਵਿੱਚ ਬਹੁਤ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਬਹੁਤ ਹੀ ਬਹੁਤ ਸਰਾਹਨੀय ਸੇਵਾ ਰਹੀ ਹੈ ਉਹਨਾਂ ਦੀ, ਬਹੁਤ ਵਧੀਆ ਸੇਵਾ ਰਹੀ ਹੈ ਅਤੇ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਉਹਨਾਂ ਨੂੰ ਤਰੱਕੀ ਬਖਸ਼ੇ ਔਰ ਇਸੇ ਤਰ੍ਹਾਂ ਹੀ ਮੰਨ ਲਓ ਸੇਵਾ ਕਰਨ ਦਾ ਬਲ ਬਖਸ਼ੇ। ਸੰਗਤਾਂ ਬਹੁਤ ਵੱਡੇ ਲੈਵਲ 'ਤੇ ਸੀ ਅਤੇ ਨੌਜਵਾਨਾਂ ਦੀ ਵੀ ਖਾਸ ਕਰਕੇ ਅਗਰ ਗੱਲ ਕਰੀਏ ਤਾਂ ਜੋ ਸੇਵਾ ਲੰਗਰਾਂ ਦੇ ਵਿੱਚ ਜੋ ਨੌਜਵਾਨ ਸਾਡੇ ਨਿਭਾ ਰਹੇ ਸੀ, ਪੂਰੀ ਮੁਸਤੈਦੀ ਦੇ ਨਾਲ ਨਿਭਾ ਰਹੇ ਸੀਗੇ। ਔਰ ਖਾਸ ਕਰਕੇ ਅਗਰ ਲੰਗਰ ਕਮੇਟੀ ਦੀ ਗੱਲ ਕਰੀਏ ਤਾਂ ਪ੍ਰਗਟ ਸਿੰਘ ਜੀ ਮਾਕਾ ਦੇ ਉਹਨਾਂ ਦੇ ਨਾਲ ਜਿਹਨਾਂ ਸਿੰਘ ਮਲਕੀਤ ਸਿੰਘ ਦੰਦੀਵਾਲ, ਨਛੱਤਰ ਸਿੰਘ, ਸਰਦਾਰ ਨਛੱਤਰ ਸਿੰਘ ਜੀ ਅਤੇ ਤਮਾਮ ਜਿਹੜੇ ਸਾਡੇ ਇੱਥੋਂ ਦੇ ਕਮੇਟੀ ਮੈਂਬਰ ਨੇ, ਲੰਗਰ ਕਮੇਟੀ ਮੈਂਬਰ ਨੇ, ਉਹਨਾਂ ਨੇ ਆਪਦੀਆਂ ਸੇਵ ਸੇਵਾਵਾਂ ਜਿਹੜੀਆਂ ਗਗਨ ਰਾਮਸਰਾ ਅਤੇ ਤਮਾਮ ਉਹਨਾਂ ਨੇ ਬਹੁਤ ਹੀ ਵਧੀਆ ਲੈਵਲ 'ਤੇ ਯਾਨੀ ਕਿ ਆਪਦੀਆਂ ਜਿਹੜੀਆਂ ਸੇਵਾ ਜਿਹੜੀ ਉਹ ਨਿਭਾਈ ਹੈ। ਭੁਪਿੰਦਰ ਸਿੰਘ ਜੀ ਮੀਆਂ ਵਾਲੇ ਜੋ ਕਿ ਇਸ ਲੰਗਰ ਕਮੇਟੀ ਦੇ ਖਾਸ ਮੰਨੇ ਜਾਂਦੇ ਨੇ, ਬਹੁਤ ਵੱਡੀ ਸੇਵਾ ਬਾਈ ਦੀ ਇਹਨਾਂ ਦੀ। ਅਤੇ ਅਗਰ ਸੇਵਾ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਹੋਰ ਵੀ ਕੰਮਾਂ ਦੇ ਵਿੱਚ ਭੁਪਿੰਦਰ ਦੀ ਬਹੁਤ ਹੀ ਵਧੀਆ ਸੇਵਾ ਹੈ, ਕਿਉਂਕਿ ਔਰ ਸੰਗਤਾਂ ਲੰਗਰ ਛਕਣ ਦੀ ਅਗਰ ਗੱਲ ਕਰੀਏ ਤਾਂ ਬਹੁਤ ਹੀ ਦੂਰੋਂ ਨੇੜੋਂ ਹੁੰਮ ਹੁਮਾ ਕੇ ਜੋ ਸਮਾਗਮ ਦੇ ਵਿੱਚ ਸੰਗਤਾਂ ਪਹੁੰਚੀਆਂ ਸੀ, ਤਮਾਮ ਨੂੰ ਕਿਸੇ ਵੀ ਸਿੱਖ ਸੰਗਤਾਂ ਦੇ ਕਿਸੇ ਵੀ ਸ਼ਰਧਾਲੂ ਨੂੰ ਬਿਨਾਂ ਲੰਗਰ ਨਹੀਂ ਜਾਣ ਦਿੱਤਾ। ਇਹ ਹੈ ਜੀ ਪ੍ਰਗਟ ਸਿੰਘ ਜੀ ਮਾਕਾ, ਬਹੁਤ ਹੀ ਵਧੀਆ ਸੇਵਾ ਨਿਭਾਈ ਇਹਨਾਂ ਨੇ, ਪੂਰੀ ਡਿਊਟੀ ਨਿਭਾਈ ਹੈ ਆਪਦੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੇ ਪ੍ਰਬੰਧ ਹੈ ਕਰਦੇ ਰਹਿਣਗੇ, ਸਾਰੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਹੋਇਆ ਅਤੇ ਯਾਨੀ ਕਿ ਕਿਸੇ ਨੂੰ ਵੀ ਲੰਗਰ ਤੋਂ ਵਾਂਝਾ ਨਹੀਂ ਜਾਣ ਦਿੱਤਾ। ਲੰਗਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਦਾਲ ਸਬਜ਼ੀ ਰੋਟੀ ਤੋਂ ਬਗੈਰ ਜਲੇਬੀਆਂ ਦਾ ਜਿਹੜਾ ਕਿ ਖਾਸ ਕਰਕੇ ਜੋ ਭੰਡਾਰਾ ਉਹ ਸਾਰਾ ਦਿਨ ਚੱਲਿਆ। ਅਤੇ ਜਲੇਬੀਆਂ ਦੇ ਵਿੱਚ ਅਗਰ ਹਲਵਾਈ ਦੀ ਤਰਸੇਮ ਸਿੰਘ ਹਲਵਾਈ, ਕਾਲਾ ਹਲਵਾਈ ਅਤੇ ਤਮਾਮ ਸੇਵਾਦਾਰ ਨੇ ਆਪਦੀ ਸੇਵਾ ਜਿਹੜੀ ਉਹ ਨਿਭਾਈ ਹੈ। ਇੱਥੇ ਪ੍ਰਬੰਧ ਬਹੁਤ ਵਧੀਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਬੰਧ ਯਾਨੀ ਕਿ ਇਸ ਤੋਂ ਵੀ ਵਧੀਆ ਚੜ੍ਹ ਵੱਧ ਚੜ੍ਹ ਕੇ ਅਗਰ ਲੋਕਾਂ ਦਾ ਸਹਿਯੋਗ ਰਿਹਾ ਤਾਂ ਬਹੁਤ ਹੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਮਾਗਮ ਹੈ ਹੋਰ ਵੀ ਇਸ ਤੋਂ ਵੱਡੇ ਲੈਵਲ 'ਤੇ ਕੀਤਾ ਜਾਵੇਗਾ। ਅਤੇ ਇਸ ਦੇ ਨਾਲ ਹੀ ਜੋ ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਨਾਂ ਨੇ ਆਪਦੇ ਵਿਚਾਰ ਰੱਖੇ ਅਤੇ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਸੀਂ ਕੀ ਉਪਰਾਲਾ ਕਰ ਸਕਦੇ ਹਾਂ, ਉਹਦੇ ਬਾਰੇ ਵਿਚਾਰ ਦਿੱਤੇ ਤੇ ਵਿਚਾਰ ਸੁਣਦੇ ਹਾਂ ਜੀ।
ਜੋ ਜੱਪਾ ਜਾਪ ਦੇ ਪਾਠ ਹੈ ਜਿਹੜੇ ਉਹ ਲਗਾਤਾਰ ਚੱਲਦੇ ਨੇ। ਉਸ ਤੋਂ ਬਾਅਦ ਜਦੋਂ ਚੌਵੀ ਤਰੀਕ ਨੂੰ ਇਹਨਾਂ ਦੇ ਭੋਗ ਪਾਏ ਜਾਂਦੇ ਨੇ, ਭੋਗ ਤੋਂ ਉਪਰੰਤ ਤਮਾਮ ਜੋ ਸਿੱਖ ਸ਼ਰਧਾਲੂ ਹੈ ਉਹਨਾਂ ਨੂੰ ਨਿਮੰਤਰਣ ਵੀ ਦਿੱਤਾ ਜਾਂਦਾ ਤੇ ਵੱਡੇ ਵੱਡੇ ਜੋ ਕਿ ਆਪਣੀ ਕਥਾ ਕਵਿਸ਼ਰੀ ਜਾਂ ਕੋਈ ਸੰਤ ਕਹਿ ਦਈਏ ਉਹਨਾਂ ਦੇ ਪ੍ਰਵਚਨ ਹੈ ਜਿਹੜੇ ਉਹ ਵੀ ਇੱਥੇ ਆ ਕੇ ਦਿੰਦੇ ਨੇ। ਪਰ ਕਮੇਟੀ ਹੈ, ਕਮੇਟੀ ਨਾਲ ਗੱਲਬਾਤ ਕਰਾਂਗੇ ਅੱਜ ਪੂਰੀ ਕਿ ਆਖਿਰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਿੱਖੀ ਪ੍ਰਚਾਰ ਨੂੰ ਲੈ ਕੇ, ਸਿੱਖੀ ਲਹਿਰ ਨੂੰ ਲੈ ਕੇ ਜੋ ਨੌਜਵਾਨ ਹੈ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਪਿੰਡ ਦਾ ਸਹਿਯੋਗ ਕਿਵੇਂ ਰਿਹਾ ਉਹਦੇ ਬਾਰੇ ਵੀ ਗੱਲ ਕਰਾਂਗੇ, ਜੋ ਕਿ ਸੈਕਟਰੀ ਸਾਹਿਬ ਹੈ, ਪ੍ਰਧਾਨ ਨੇ ਕਮੇਟੀ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਬਾਕੀ ਉਪਰਾਲਾ ਬਹੁਤ ਵਧੀਆ ਜੀ, ਕਿਉਂਕਿ ਸਿੱਖੀ ਨੂੰ ਲੈ ਕੇ ਜੋ ਅੱਜ ਇਹ ਸਮਾਗਮ ਹੈ ਪਿੰਡ ਦੇ ਵਿੱਚ ਕਦੋਂ ਤੋਂ ਲੈ ਕੇ ਹੋ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੀ ਉਪਰਾਲੇ ਰਹਿਣਗੇ?
ਮੈਂ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਸਾਡੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਰਹੇ ਸਤਿਕਾਰਯੋਗ ਬਾਬਾ ਸਾਧੂ ਸਿੰਘ ਜੀ, ਉਹਨਾਂ ਦੇ ਉਪਰਾਲੇ ਦਾ ਸਦਕਾ ਅਤੇ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਜੋ ਅੱਜ ਮਹਾਨ ਸਮਾਗਮ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਨੂੰ ਸਮਰਪਿਤ ਮਨਾਇਆ ਗਿਆ। ਇਹ ਪਿਛਲੇ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਅੱਜ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਲਗਭਗ ਚਾਲੀ ਦਿਨ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਤਿਨਾਮ ਵਾਹਿਗੁਰੂ ਦੇ ਜਪਾ ਜਾਪ ਸਵੇਰੇ ਪੌਣੇ ਛੇ ਵਜੇ ਤੋਂ ਲੈ ਕੇ ਪੌਣੇ ਸੱਤ ਵਜੇ ਤੱਕ ਸਾਰਾ ਨਗਰ ਰਲ ਮਿਲ ਕੇ ਦਰਬਾਰ ਸਾਹਿਬ ਪਹੁੰਚ ਵਿੱਚ ਪਹੁੰਚ ਕੇ ਜਪਦਾ ਸੀ ਅਤੇ ਰੋਜ਼ਾਨਾ ਇੱਕ ਪਾਠ ਸੁਖਮਨੀ ਸਾਹਿਬ ਦਾ ਚਾਲੀ ਦਿਨ ਰੋਜ਼ ਹੋ ਰਿਹਾ ਸੀ। ਸੋ ਜਿਸ ਦੇ ਅੱਜ ਭੋਗ ਪਾਏ ਗਏ ਹਨ। ਭੋਗ ਤੋਂ ਉਪਰੰਤ ਮਹਾਨ ਸਮਾਗਮ ਹੋਇਆ। ਇਸ ਸਮਾਗਮ ਦੇ ਵਿੱਚ ਇਲਾਕੇ ਦੇ ਮਹਾਨ ਸੰਤ ਮਹਾਂਪੁਰਸ਼, ਕਵੀਸ਼ਰੀ ਜਥੇ, ਰਾਗੀ ਜਥੇ ਪਹੁੰਚੇ, ਜਿਨ੍ਹਾਂ ਨੇ gurbani, ਗੁਰੂ ਵਿਚਾਰਾਂ, ਕਥਾ ਵਿਚਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੋ ਜੋ ਵੀ ਇੱਥੇ ਮਹਾਂਪੁਰਸ਼ ਸੰਤ ਪਹੁੰਚੇ ਹਨ, ਸਭ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਉਸ ਤੋਂ ਉਪਰੰਤ ਧੰਨਵਾਦ ਕਰਦਾ ਹਾਂ ਸੇਵਾਦਾਰਾਂ ਨੇ, ਜਿਨ੍ਹਾਂ ਨੇ ਤਨ ਮਨ ਧਨ ਨਾਲ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ ਹਨ। ਇਸ ਤੋਂ ਉਪਰੰਤ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਵੀ, ਜਿਨ੍ਹਾਂ ਦੇ ਉਪਰਾਲੇ ਦਾ ਸਦਕਾ ਸਾਰੀ ਸੰਗਤ ਇਸ gurbani ਨਾਲ ਜੁੜੀ ਹੈ।
ਇੱਕ ਪ੍ਰਧਾਨ ਜੀ ਸਾਡੇ ਨਾਲ, ਕਿਉਂਕਿ ਕਾਫੀ ਸਮੇਂ ਤੋਂ ਲੰਬੀ ਸੇਵਾ ਇਹਨਾਂ ਕੋਲੇ ਪ੍ਰਧਾਨਗੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੀ ਵਿਚਾਰ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਜਿਹੜੇ ਕਿ ਸਾਡੇ ਇਹ ਸਮਾਗਮ ਕੀਤੇ ਜਾਂਦੇ ਨੇ, ਇਹ ਤਕਰੀਬਨ ਸਾਡੇ ਬਾਬਾ ਸਾਧੂ ਸਿੰਘ ਜੀ ਜੋ ਮਹਾਨ ਸਾਡੇ ਵੀਹ ਪੱਚੀ ਸਾਲਾਂ ਤੋਂ ਇੱਥੇ ਸਮਲਾਈ ਗੁਰਦੁਆਰੇ ਦੀ ਸੇਵਾ ਸੰਭਾਲ ਸੰਭਾਲ ਰਹੇ ਹਨ, ਇਹਨਾਂ ਦੀ ਰਹਿਨੁਮਾਈ ਵਿੱਚ ਕੀਤਾ ਜਾ ਰਿਹਾ ਹੈ। ਅਗਲੇ ਜਦੋਂ ਵੀ ਬਾਬਾ ਜੀ ਇੱਥੇ ਤਕਰੀਬਨ ਸਾਡੇ ਰੋਜ਼ ਦੇ ਕੋਈ ਚਾਲੀ ਬੱਚੇ ਸਿੱਖਿਆ ਵੀ ਲੈ ਰਹੇ ਹੈ ਕਿ ਜਿਹੜੇ ਕਿ ਜਪਜੀ ਸਾਹਿਬ, ਰਹਿਰਾਸ, ਸਾਰਾ ਨਿਤਨੇਮ ਕਰਨ ਦੀ ਇਹ ਬਾਬਾ ਜੀ ਬੜੀ ਮਿਹਨਤ ਕਰ ਰਹੇ ਹੈ। ਅਤੇ ਸਾਡਾ ਆਉਣ ਵਾਲਾ ਟਾਈਮ ਹੈ ਜਿਹੜਾ, ਉਹ 'ਚ ਸਾਡੇ ਬੱਚਿਆਂ ਲਈ ਇੰਨੀ ਸਾਨੂੰ ਦਿਲਚਸਪੀ ਹੈ ਕਿ ਜਿਹੜਾ ਕਿ ਇਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰੀਏ, ਇਹਦੇ ਚੰਗੇ ਪਾਸੇ ਲਾਈਏ ਅਸੀਂ, ਤਾਂ ਇਹਨਾਂ ਨੂੰ ਇਹਨਾਂ ਦੀ ਚੰਗੀ ਸਿਹਤ ਬਣੇ, ਆਪਦੀਆਂ ਉੱਚੀਆਂ ਪਦਵੀਆਂ ਦੀਆਂ ਪੜ੍ਹਾਈਆਂ ਕਰਨ, ਇਹ ਨਸ਼ਿਆਂ ਤੋਂ ਬਚ ਕੇ। ਅਤੇ ਇਹੀ ਸਾਡਾ ਉਪਰਾਲਾ ਰਹੂਗਾ ਕਿ ਆਉਣ ਵਾਲੇ ਟਾਈਮ 'ਚ ਇਹ ਵੀ ਸਾਡੇ ਵਾਂਗੂ ਚੰਗੇ ਕਰਮ ਕਰਨ, ਮਾੜੇ ਕੰਮਾਂ ਵੱਲ ਨਾ ਜਾਣ। ਇੰਨਾ ਕੁ ਬੋਲਦਾ ਹੋਇਆ ਸਾਹਿਬ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤਾਂ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਸਮਾਗਮ ਪਿਛਲੇ ਲਗਭਗ ਲਗਭਗ ਤੇਈ ਸਾਲਾਂ ਤੋਂ ਚੱਲਿਆ ਆ ਰਿਹਾ ਔਰ ਹਰ ਸਾਲ ਮਨਾ ਰਹੇ ਹਾਂ। ਉਸ ਦੇ ਵਿੱਚ ਅਸੀਂ ਪਿੱਛੇ ਵੀ ਸਿਖਲਾਈ ਕੈਂਪ ਪੱਗਾਂ ਦੇ ਲਾਏ ਨੇ, ਇਸ ਵਾਰ ਵੀ ਲਾਏ ਨੇ, ਛੋਟੇ ਛੋਟੇ ਬੱਚਿਆਂ ਦੇ ਦਸਤਾਰਾਂ ਬਣਾਈਆਂ ਗਈਆਂ ਨੇ। ਔਰ ਇਸ ਦੇ ਨਾਲ ਮੈਂ ਇੱਕ ਹੋਰ ਵੀ ਸਾਡੀ ਕਮੇਟੀ ਦੀ ਕੋਸ਼ਿਸ਼ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਸਮਾਗਮ ਨੂੰ ਖੇਡਾਂ ਵੱਲ ਵੀ ਲੈ ਕੇ ਜਾਵਾਂਗੇ, ਤਾਂ ਕਿ ਜਿਹੜਾ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਬਚ ਸਕੇ।
ਹੂੰ ਔਰ ਜੱਪਾ ਜਾਪ ਦੇ ਜੋ ਸਵੇਰੇ ਸਵੇਰੇ ਜੋ ਟਾਈਮ ਹੁੰਦਾ ਸੀ, ਲਗਭਗ ਛੋਟੇ ਛੋਟੇ ਬੱਚੇ ਯਾਨੀ ਕਿ ਸਵੇਰੇ ਵਾਹਿਗੁਰੂ ਵਾਹਿਗੁਰੂ ਅਰਦਾਸ ਚੱਲਦੀ ਹੈ ਤਾਂ ਬੜਾ ਸੋਹਣਾ ਲੱਗਦਾ।
ਬਹੁਤ ਜੀ ਬਹੁਤ।
ਛੋਟੇ ਬੱਚੇ ਯਾਨੀ ਕਿ ਬਹੁਤ ਮੋਟੀਵੇਸ਼ਨ ਹੋ ਰਿਹਾ ਹੈ ਇਸ ਚੀਜ਼ ਤੋਂ ਲੈ ਕੇ ਔਰ ਬਹੁਤ ਜ਼ਿਆਦਾ ਉਤਸ਼ਾਹ ਹੈ ਬੱਚਿਆਂ ਦੇ ਵਿੱਚ, ਕਿਉਂਕਿ ਸਵੇਰੇ ਸਵੇਰੇ ਜਦੋਂ ਜੱਪਾ ਜਾਪ ਪੂਰਾ ਇਕਤਾਲੀ ਦਿਨ, ਕਿੰਨੇ ਦਿਨ ਚੱਲਦੇ ਆ, ਉਸ ਦੇ ਅਕੋਰਡਿੰਗ ਸਾਰੇ ਬੱਚੇ ਭਰਪੂਰ ਹਾਜ਼ਰੀ ਭਰਦੇ ਆ।
ਬਿਲਕੁਲ ਜੀ।
ਤੇ ਬੱਚਿਆਂ ਦੇ ਖਾਤਰ ਸਪੈਸ਼ਲ।
ਸਪੈਸ਼ਲ ਜੀ। ਮੈਂ ਧੰਨਵਾਦ ਕਰਦਾ ਹਾਂ ਸਾਡੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਰਹੇ ਸਤਿਕਾਰਯੋਗ ਬਾਬਾ ਜੀ ਦਾ, ਜਿਨ੍ਹਾਂ ਦੇ ਉਪਰਾਲੇ ਦਾ ਸਦਕਾ ਸਾਰਾ ਨਗਰ ਹੀ ਇਸ gurbani ਨਾਲ ਜੁੜਿਆ ਹੋਇਆ ਹੈ। ਨਿੱਕੇ ਨਿੱਕੇ ਬੱਚੇ ਸਵੇਰੇ ਪੌਣੇ ਸਾਢੇ ਪੰਜ ਵਜੇ ਹੀ ਇਹ ਜੱਪਾ ਜਾਪ ਕਰਨ ਵਾਸਤੇ ਪਹੁੰਚ ਜਾਂਦੇ ਸਨ, ਜੋ ਕਿ ਤੁਹਾਡੇ ਸਾਹਮਣੇ ਹਾਜ਼ਰ ਵੀ ਖੜੇ ਨੇ, ਭਾਵੇਂ ਇਹਨਾਂ ਦੀ ਤੁਸੀਂ ਫੋਟੋ ਵੀ ਲੈ ਸਕਦੇ ਹੋ। ਇਹ ਬੱਚਿਆਂ ਨੇ ਤਨ ਮਨ ਧਨ ਨਾਲ ਆਪਣੇ ਜਾਪ ਕੀਤੇ ਨੇ। ਬਾਬਾ ਜੀ ਬੋਲਦੇ ਸਨ, ਉਸ ਤੋਂ ਬਾਅਦ ਇਹ ਬੋਲਦੇ ਸਨ ਮਾਈਕ ਦੇ ਉੱਤੇ, ਉਸ ਤੋਂ ਬਾਅਦ ਸੰਗਤ ਬੋਲਦੀ ਸੀ।
ਹੂੰ।
ਇਹਨਾਂ ਨੇ ਬੜਾ ਹੀ ਸਹਿਯੋਗ ਦਿੱਤਾ ਔਰ ਬਾਬਾ ਜੀ ਦਾ ਉਪਰਾਲਾ ਵੀ ਹੈ ਕਿ ਮੈਂ ਵੱਧ ਤੋਂ ਵੱਧ ਬੱਚਿਆਂ ਨੂੰ gurbani ਨਾਲ ਜੋੜ ਕੇ ਜਾਵਾਂ।
ਧੰਨਵਾਦ ਜੀ। ਤੇ ਇਹ ਸਨ ਜੀ ਪਿੰਡ ਨਾਗੋਕੀ ਦੇ ਸਿੱਖੀ ਪ੍ਰਚਾਰ ਨੂੰ ਲੈ ਕੇ ਜੋ ਇੱਕ ਸਮਾਗਮ ਕੀਤੇ ਜਾਂਦੇ ਨੇ ਉਹਨਾਂ ਦਾ ਵੇਰਵਾ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਸ਼ੇਅਰ ਕਰਨਾ ਨਾ ਭੁੱਲੋ, ਕਿਉਂਕਿ ਸਿੱਖੀ ਇਤਿਹਾਸ ਨੂੰ ਲੈ ਕੇ ਇਸ ਤਰ੍ਹਾਂ ਦੇ ਸਮਾਗਮ ਹੈ ਜਿਹੜੇ ਹਰ ਪਿੰਡ ਦੇ ਵਿੱਚ ਹੋਣੇ ਜ਼ਰੂਰੀ ਹੈ। ਮਿਲਦੇ ਆ ਜੀ ਨੈਕਸਟ ਵੀਡੀਓ, ਨੈਕਸਟ ਅਪਡੇਟ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।